ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Vicky Kabaddi Coach. ਅੱਜ ਅਸੀਂ ਫਿਰ ਗਰਾਊਂਡ ਦੇ ਵਿੱਚ ਲਾਈਵ ਹੋਏ ਹਾਂ ਤੇ ਕੱਲ੍ਹ ਗਰਾਊਂਡ 'ਚ ਨਹੀਂ ਆ ਸਕੇ, ਉਹਦਾ ਕਾਰਨ ਕੀ ਸੀ ਕਿ ਆਹ ਤੁਹਾਨੂੰ ਪਹਿਲਾਂ ਵਿਖਾ ਦਿੰਦੇ ਹਾਂ ਕਿ ਇਹ ਥੋੜ੍ਹੀ ਜਿਹੀ ਨਾ ਮੇਰੇ ਗਿੱਟੇ ਦੇ ਉੱਤੇ ਕੋਈ ਛੇ ਕੁ ਮਹੀਨੇ ਤੋਂ ਪਹਿਲਾਂ ਇੰਜਰੀ ਹੋਈ ਸੀ ਤੇ ਉਹਦਾ ਅਸੀਂ ਟਰੀਟਮੈਂਟ ਨਹੀਂ ਕਰਾਇਆ। ਟਰੀਟਮੈਂਟ ਤਾਂ ਨਹੀਂ ਕਰਾ ਪਾਏ ਕਿ ਆਹ ਗਰਾਊਂਡ ਦੇ ਵਿੱਚ ਸਾਡੇ ਕੋਲ ਤੁਸੀਂ ਇੱਕ ਝਾਤੀ ਮਰਾ ਦਿੰਦੇ ਆ ਪਹਿਲੋਂ। ਕਿ ਇਹ ਸਾਡੇ ਕੋਲ ਸ਼ਾਮ ਨੂੰ ਸੌ ਪਲੱਸ ਜਿਹੜੇ ਪਲੇਅਰ ਪ੍ਰੈਕਟਿਸ ਕਰਨ ਵਾਸਤੇ ਆਉਂਦੇ ਆ, ਉਹ ਕੋਈ ਵੀਹ ਵੀਹ ਤੀਹ ਤੀਹ ਕਿਲੋਮੀਟਰ ਦੂਰ ਤੋਂ ਵੀ ਆਉਂਦੇ ਆ, ਬਟਾਲੇ ਤੋਂ ਵੀ ਆਉਂਦੇ ਆ, ਤੇ ਇਹਨਾਂ ਦੀ ਪ੍ਰੈਕਟਿਸ ਨਾ ਭੱਜ ਜੇ, ਇਸ ਕਰਕੇ ਇੱਕ ਦਿਨ ਵੀ ਆਪਾਂ ਗਰਾਊਂਡ ਮਿਸ ਨਹੀਂ ਕੀਤੀ। ਜੂਨ ਮਹੀਨਾ ਵੀ ਸਾਰਾ ਅਸੀਂ ਪ੍ਰੈਕਟਿਸ ਕਰਦੇ ਰਹੇ, ਕਰਾਉਂਦੇ ਰਹੇ, ਤੇ ਉਹ ਹੌਲੀ ਹੌਲੀ ਉਹ ਗਿੱਟੇ ਦੇ ਵਿੱਚ ਇਨਫੈਕਸ਼ਨ ਜ਼ਿਆਦਾ ਹੋ ਗਈ ਤੇ ਕੱਲ੍ਹ ਇਹਦਾ ਓਪਰੇਟ ਕਰਾਉਣਾ ਪਿਆ। ਤੇ ਕੱਲ੍ਹ ਓਪਰੇਟ ਹੋਇਆ ਵਾ ਤੇ ਅੱਜ ਅਸੀਂ ਫੇਰ ਗਰਾਊਂਡ ਦੇ ਵਿੱਚ ਆ ਕੇ ਹਾਜ਼ਰ ਹੋ ਗਏ ਹਾਂ ਤੇ ਕਿ ਇਹਨਾਂ ਦੀ ਜਿਹੜੀ ਆ ਪ੍ਰੈਕਟਿਸ ਦਾ ਨੁਕਸਾਨ ਨਾ ਹੋਵੇ। ਤੇ ਮੈਂ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਸਿਰਫ ਇਹੀ ਹੁੰਦਾ, ਅੱਗੇ ਵੀ ਮੈਂ ਵੀਡੀਓ 'ਚ ਇਹੀ ਬੇਨਤੀ ਕਰਦਾ ਕਿ ਇਹਨਾਂ ਦੇ ਵਿੱਚੋਂ ਕੱਲ੍ਹ ਨੂੰ ਪਤਾ ਨਹੀਂ ਦਸ ਪਲੇਅਰ ਇੰਟਰਨੈਸ਼ਨਲ ਬਣ ਜਾਣੇ ਆ ਕਿ ਵੀਹ ਬਣ ਜਾਣੇ ਆ। ਜਦੋਂ ਕੋਈ ਪਤੰਗ ਚੜ੍ਹ ਜਾਂਦੀ ਆ ਨਾ, ਉਦੋਂ ਉਹਦੀ ਡੋਰ ਹਰ ਕੋਈ ਫੜ ਲੈਂਦਾ, ਪਰ ਪਤੰਗ ਚੜ੍ਹਾਉਣੀ ਔਖੀ ਹੁੰਦੀ ਆ। ਜਿਹੜੇ ਕੋਚ ਨੇ ਤੁਹਾਡਾ ਉਸ ਸਮੇਂ ਸਾਥ ਦਿੱਤਾ ਹੁੰਦਾ ਨਾ ਕਿ ਜਦੋਂ ਅਜੇ ਤੁਹਾਡੀ ਪਤੰਗ ਚੜ੍ਹਨੀ ਸੀ, ਜਦੋਂ ਤੁਸੀਂ ਅਜੇ ਮਿਹਨਤ ਕਰਦੇ ਸੀ, ਉਸ ਕੋਚ ਦਾ ਉਹ ਗੁਣ ਜ਼ਰੂਰ ਚੇਤਾ ਰੱਖਿਆ ਕਰੋ। ਕਿਉਂਕਿ ਮੈਂ ਆਪਣੀ ਪਰਸਨਲ ਤੌਰ 'ਤੇ ਦੱਸਦਾ ਵਾਂ ਕਿ ਜਿਹਦੇ ਕੋਲ ਮੈਂ ਦਸ ਦਿਨ ਵੀ ਮਿਹਨਤ ਲਾਈ ਆ ਨਾ, ਮੈਂ ਅੱਜ ਵੀ ਉਹ ਕੋਚ ਦਾ ਨਾਂ ਲੈਣ ਤੋਂ ਪਹਿਲਾਂ ਆਪਣੇ ਕੰਨਾਂ ਨੂੰ ਹੱਥ ਲਾ ਲੈਂਦਾ ਕਿ ਉਸ ਕੋਚ ਕੋਲ, ਉਸ ਉਸਤਾਦ ਕੋਲ ਮੈਂ ਦਸ ਦਿਨ ਮਿਹਨਤ ਲਾਈ ਆ। ਤੇ ਇਹ ਚੀਜ਼ ਜਿਹੜੀ ਆ ਅੱਜ ਕੱਲ੍ਹ ਦੇ ਨੌਜਵਾਨਾਂ ਦੇ ਵਿੱਚ, ਪਲੇਅਰਾਂ ਦੇ ਵਿੱਚ ਘੱਟਦੀ ਜਾਣ ਡਈ ਆ ਤੇ ਉਹਦਾ ਨੁਕਸਾਨ ਉਹਨਾਂ ਨੂੰ ਭੁਗਤਣਾ ਪੈਂਦਾ, ਕਿਉਂਕਿ ਜਿਹੜਾ ਤੁਹਾਡਾ ਵੈਲ ਵਿਸ਼ਰ ਕੋਚ ਹੁੰਦਾ ਨਾ, ਜਿਹਨੇ ਤੁਹਾਨੂੰ ਹੱਥੀਂ ਤਿਆਰ ਕਰਕੇ ਬੂਟਾ ਪੂਰਾ ਦਰਖਤ ਬਣਾਇਆ ਹੁੰਦਾ, ਉਹਦੇ ਨਾਲੋਂ ਤੁਹਾਡਾ ਕੋਈ ਵੈਲ ਵਿਸ਼ਰ ਜ਼ਿਆਦਾ ਨਹੀਂ ਹੁੰਦਾ। ਤੇ ਦੂਸਰੀ ਗੱਲ ਇਹ ਆ ਕਿ ਇਹ ਸਾਰੇ ਪਲੇਅਰ ਜਿਹੜੇ ਆ, ਇਹ ਜਨਤਾ modern senior secondary school sports academy ਦੇ ਆ। ਸਾਡੇ ਕੋਲ ਆਊਟਸਾਈਡਰ ਬੱਚਾ ਕੋਈ ਨਹੀਂ ਹੈਗਾ ਤੇ ਸਾਨੂੰ ਆਪਣੇ ਪਲੇਅਰਾਂ ਵਾਸਤੇ ਵੀ ਗਰਾਊਂਡ ਜਿਹੜੀ ਆ ਉਹ ਛੋਟੀ ਪੈਣ ਡਈ ਆ। ਤੇ ਉੱਧਰਲੇ ਪਾਸੇ ਆਪਾਂ ਜਿਹੜੀ ਆ ਬਾਕੀ ਜਿਹੜੀ ਆਪਣੀ ਜ਼ਮੀਨ ਹੀ ਨਾਲ ਅੱਧਾ ਕਿੱਲਾ ਜਿਹੜੀ ਆ ਗਰਾਊਂਡ ਦੇ ਵਿੱਚ ਹੋਰ ਲਾਤੀ ਆ। ਤੇ ਸਿਆਣੇ ਕਹਿੰਦੇ ਆ ਕਿ ਜੱਟ ਜਿਹੜਾ ਵਾ ਉਹ ਬੰਨੇ ਪਿੱਛੇ ਵੀ ਲੜ ਪੈਂਦੇ ਆ ਤੇ ਨੁੱਕਰ ਨਹੀਂ ਛੱਡਦੇ। ਤੇ ਅਸੀਂ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣ ਵਾਸਤੇ ਇੱਕ ਕਿੱਲਾ ਪੂਰਾ ਜਿਹੜਾ ਵਾ ਨਾ ਇਹਨਾਂ ਦੀ ਮਿਹਨਤ ਵਾਸਤੇ ਛੱਡ ਦਿੱਤਾ ਵਾ। ਤੇ ਇਹੀ ਮੇਰਾ ਵੀਡੀਓ ਪਾਉਣ ਦਾ ਮਕਸਦ ਸੀ ਕਿ ਵੇਖ ਲਓ ਕਿ ਕਿੰਨਾ ਜ਼ਿਆਦਾ ਆਪਾਂ ਨੂੰ ਸੈਕਰੀਫਾਈ ਕਰਨਾ ਪੈਂਦਾ ਕਿ ਕੱਲ੍ਹ ਓਪਰੇਟ ਕਰਾਇਆ ਵਾ ਤੇ ਅੱਜ ਅਸੀਂ ਗਰਾਊਂਡ 'ਚ ਹਾਜ਼ਰ ਆ। ਕਿ ਜੇ ਅਸੀਂ ਆਪਣੇ ਇੰਨੇ ਐਫਰਟ ਦੇ ਨਾਲ ਜੇ ਆਪਣੀ ਲਾਈਫ 'ਚ ਦਸ ਨੌਜਵਾਨਾਂ ਨੂੰ ਨਸ਼ੇ ਤੋਂ ਬਚਾ ਤਾ ਤੇ ਸਮਝ ਲਓ ਕਿ ਸਾਡੀ ਮਿਹਨਤ ਜਿਹੜੀ ਆ ਉਹ ਕਾਮਯਾਬ ਹੋ ਗਈ। ਤੇ ਜੇ ਵੀਡੀਓ ਚੰਗੀ ਲੱਗੀ ਹੋਈ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਨੌਜਵਾਨਾਂ ਤੱਕ ਪਹੁੰਚੇ ਤੇ ਉਹ ਵੀ ਆਪਣੇ ਕੋਚਾਂ ਦਾ, ਆਪਣੇ ਸੀਨੀਅਰ ਪਲੇਅਰਾਂ ਦਾ ਰਿਸਪੈਕਟ ਕਰਨਗੇ। ਧੰਨਵਾਦ ਜੀ ਸਾਰਿਆਂ ਦਾ।